Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਤੇ ਸਾਰੇ ਦੇਸ਼ ਨੂੰ, ਸਾਡੇ ਸਾਡੀ ਸਟੇਟ ਨੂੰ, ਸਾਡੇ ਪੰਜਾਬ ਵਾਸੀਆਂ ਨੂੰ ਔਰ ਸਾਡੇ ਦੇਸ਼ ਨੂੰ ਜਿਹੜੀ ਆਜ਼ਾਦੀ ਦਿਵਸ ਦੀ ਮੁਬਾਰਕ ਹੋਵੇ। ਅੱਜ ਪੰਦਰਾਂ ਅਗਸਤ ਨੂੰ ਅਸੀਂ ਅੰਮ੍ਰਿਤਸਰੋਂ ਪਹੁੰਚੇ ਹਾਂ ਸ੍ਰੀ ਹਰ ਹਰਗੋਬਿੰਦਪੁਰ ਸਾਹਿਬ ਔਰ ਸਾਨੂੰ ਫੇਸਬੁੱਕ ਤੇ ਕੰਟੈਕਟ ਕੀਤਾ ਸੀ ਵੀਰ ਨੇ ਔਰ ਜਸ ਸੇਵਾ ਦੇ ਪੇਜ ਤੇ, ਕਿਉਂਕਿ ਸਾਡੀਆਂ ਸੇਵਾਵਾਂ ਨਿਰੰਤਰ ਗੁਰੂ ਸਾਹਿਬ ਸਾਡੇ ਤੋਂ ਕਰਵਾਉਂਦੇ ਰਹਿੰਦੇ ਨੇ। ਔਰ ਸੁਖਵਿੰਦਰ ਵੀਰ ਦਾ ਨਾਮ ਹੈ, ਇਹਨਾਂ ਕੋਲ ਪਹੁੰਚੇ ਆ। ਇਹਨਾਂ ਨੇ ਕਿਹਾ ਕਿ ਤੁਸੀਂ ਸਾਨੂੰ ਮੇਰੀ ਛੋਟੀ ਜਿਹੀ help ਕਰਿਓ ਕਿ ਮੈਂ ਤੁਹਾਡੇ ਕੋਲ ਕੋਈ ਪੈਸੇ ਦੀ ਮੰਗ ਨਹੀਂ ਕਰਦਾ, ਮੈਂ ਕੁਝ ਨਹੀਂ ਕਰਦਾ, ਮੈਂ ਕਿਰਤ ਕਰਨਾ ਚਾਹੁੰਦਾ ਵਾਂ, ਪਰ ਇੱਕ ਹਾਦਸੇ ਦੇ ਵਿੱਚ ਮੇਰੀ ਰੀੜ੍ਹ ਦੀ ਹੱਡੀ ਜਿਹੜੀ ਹੈ ਉਹ ਟੁੱਟ ਚੁੱਕੀ ਹੈ ਤੇ ਹੁਣ ਉਹ ਖੜਾ ਨਹੀਂ ਹੋ ਸਕਦਾ ਕਦੀ ਵੀ। ਔਰ ਇੰਨੀ ਪਰੇਸ਼ਾਨੀ ਦੇ ਨਾਲ ਵੀ ਦੋ ਬੱਚੇ ਔਰ ਆਪਣੀ ਵਾਈਫ, ਵਾਈਫ ਵੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ, ਬੱਚੀ ਪੜ੍ਹਦੀ ਹੈ, ਬੇਟਾ ਵੀ ਪੜ੍ਹਦਾ ਵਾ, ਔਰ ਕਿਵੇਂ ਗੁਜ਼ਾਰਾ ਚੱਲ ਰਿਹਾ ਵਾ ਇੱਕ ਛੋਟੀ ਜਿਹੀ ਦੁਕਾਨ ਤੋਂ। ਔਰ ਜਦੋਂ ਅਸੀਂ ਵੀਰ ਨੂੰ ਪਹਿਲੇ ਤੇ ਮੈਂ ਸਾਨੂੰ ਵੀ ਦੋ ਤਿੰਨ ਦਿਨ ਲੱਗਦੇ ਆ ਐਨਾਲਾਈਜ਼ ਕਰਨ ਤੇ ਕਿ ਕੇਸ ਠੀਕ ਹੈ, ਲੋੜਵੰਦ ਹੈ, ਕਿਉਂਕਿ ਸਾਡੀ ਇੱਕੋ ਹੀ ਚੀਜ਼ ਹੈਗੀ ਹੈ ਕਿ ਜੋ ਮਰਜ਼ੀ ਹੋ ਜੇ, ਜਿਹੜਾ ਕੋਈ ਰੀਅਲ ਵਨ ਇਨ ਨੀਡ ਹੈਗਾ ਉਹ ਐਦਾਂ ਵਾਂਝਾ ਨਹੀਂ ਰਹਿਣਾ ਚਾਹੀਦਾ ਕਿਸੇ ਵੀ ਸੇਵਾ ਤੋਂ, ਕਿਉਂਕਿ ਸਾਨੂੰ ਲੱਗਦਾ ਕਿ ਸੇਵਾ ਕਰਨੀ ਨਾ ਬਿਲਕੁਲ ਖਰਾਬ ਹੈ ਕਿ ਜੇ ਅਸੀਂ ਐਕਚੁਅਲ ਚ ਲੋੜਵੰਦ ਕੋਲ ਨਹੀਂ ਪਹੁੰਚ ਸਕਦੇ। ਇਹ ਸਾਰੇ ਡਾਕੂਮੈਂਟ ਵੇਖੇ ਆ, ਬਿਮਾਰੀ ਤੇ ਇੰਨੇ ਪੈਸੇ ਲੱਗ ਚੁੱਕੇ ਆ। ਜੇ ਸੱਟ ਲੱਗਣ ਤੋਂ ਇੱਕ ਸਾਲ ਦੇ ਵਿੱਚ ਵਿੱਚ ਆਪਰੇਸ਼ਨ ਹੋ ਜਾਂਦਾ ਤੇ ਇਹਦੇ ਇਹ ਖੜਾ ਹੋ ਸਕਦਾ ਸੀ। ਪੰਜ ਲੱਖ ਰੁਪਏ ਦੀ ਮੰਗ ਕੀਤੀ ਅੰਮ੍ਰਿਤਸਰ ਦੇ ਬਹੁਤ ਨਾਮੀ ਹਸਪਤਾਲ ਨੇ, ਪਰ ਇਹ ਨਹੀਂ ਦੇ ਸਕਦੇ ਸੀ, ਇਹਨਾਂ ਕੋਲ ਪੈਸੇ ਨਹੀਂ ਸੀ। ਹੁਣ ਵੀ ਇੱਕ ਡਾਕਟਰ ਨੇ ਕਿਹਾ ਸੀ ਆਪਰੇਸ਼ਨ ਕਰ ਦਿੰਦੇ ਆ, ਪਰ ਸਾਨੂੰ ਪਤਾ ਨਹੀਂ ਕੀ ਬਣੇਗਾ, ਛੇ ਲੱਖ ਰੁਪਏ ਲੱਗੇਗਾ ਜਾਂ ਪੰਜ ਲੱਖ ਰੁਪਏ ਲੱਗੇਗਾ। ਉਹ ਕਹਿੰਦਾ ਕਿ ਮੈਂ ਰਿਸਕ ਵੀ ਨਹੀਂ ਲੈ ਸਕਦਾ ਕਿ ਮੇਰਾ ਕੁਝ ਬਣੇ ਵੀ ਨਾ ਤੇ ਮੈਂ ਛੋਟਾ ਜਿਹਾ ਘਰ ਵੀ, ਇੱਕ ਮਿੰਟ ਪੁੱਤਰਾ ਘਰ ਦਿਖਾ ਦੇ। ਇਹ ਜਦੋਂ ਮਿਸਤਰੀ ਦਾ ਕੰਮ ਕਰਦਾ ਸੀ ਨਾ, ਤੁਸੀਂ ਵੇਖ ਸਕਦੇ ਹੋ ਇਹ ਘਰ ਵੀ ਇਹਨੇ ਆਪ ਬਣਾਇਆ ਸੀ। ਉਦੋਂ ਦੀਆਂ ਇਹ ਕੰਧਾਂ ਤੁਸੀਂ, ਇੱਕ ਮਿੰਟ ਪੁੱਤਰ ਅੰਦਰ ਜਸ਼ਨ ਥੋੜੀ ਜਿਹੀ ਅੰਦਰ ਦਿਖਾ ਦੇ ਕਿ ਉਦੋਂ ਦੀਆਂ ਤੁਸੀਂ ਵੇਖ ਸਕਦੇ ਹੋ ਇਹ ਕੰਧਾਂ ਉਸ ਤੋਂ ਬਾਅਦ ਪਲਸਤਰ ਨਹੀਂ ਹੋ ਸਕੀਆਂ, ਕਿਉਂਕਿ ਇਹਦੇ ਕੋਲੋਂ ਇਹਨੂੰ ਆਪ ਹੀ ਸੱਟ ਲੱਗ ਗਈ। ਆਪ ਬੜਾ ਵਧੀਆ ਮਿਸਤਰੀ ਸੀ, ਪਰ ਜਿਹੜਾ ਰੱਬ ਦਾ ਰੱਬ ਦੀ ਕਰਨੀ ਹੈ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕੀ ਹੋ ਜਾਣਾ। ਸੋ ਟੀਮ ਨੂੰ ਇਹ ਚੀਜ਼ ਵੇਖਦੇ ਹੋਏ ਇਹਨਾਂ ਨੂੰ ਸ਼ੁਰੂਆਤੀ help ਦੇ ਵਿੱਚ ਅੱਜ ਆਜ਼ਾਦੀ, ਅਸੀਂ ਸਾਰੇ ਜਣੇ ਇਹੀ ਵੀਰਿੰਦਰ ਭਾਜੀ, ਸਨਪ੍ਰੀਤ ਪ੍ਰਭਜੋਤ ਗੋਇਲ ਸਾਹਿਬ ਔਰ ਸਾਰੇ ਟੀਮ ਮੈਂਬਰਸ ਨੇ ਕੱਲ ਅਸੀਂ ਪੰਦਰਾਂ ਵੀਹ ਜਣਿਆਂ ਨੇ ਥੋੜੀ ਜਿਹੀ ਕਲੈਕਸ਼ਨ ਕੀਤੀ, ਜਿਹਦੇ ਵਿੱਚ ਸਾਡੇ ਕੋਲ ਸਾਢੇ ਬਾਈ ਹਜ਼ਾਰ ਰੁਪਇਆ ਕਲੈਕਟ ਹੋਇਆ ਸੀ ਤੇ ਅਸੀਂ ਪੱਚੀ ਹਜ਼ਾਰ ਰੁਪਏ ਦਾ ਚੈੱਕ ਇਹਨਾਂ ਨੂੰ ਦੇ ਕੇ ਚੱਲੇ ਆ। ਔਰ ਆਸ ਕਰਾਂਗੇ ਕਿ ਇਹਦੇ ਨਾਲ, ਕਿਉਂਕਿ ਜਸ ਸੇਵਾ ਸੁਸਾਇਟੀ ਦੇ ਜਿਹੜੇ ਇਹ ਦਸਵੰਧ ਹੈ ਨਾ, ਕਿਰਤ ਕਰੋ ਨਾਮ ਜਪੋ ਵੰਡ ਛਕੋ, ਗੁਰੂ ਸਾਹਿਬ ਨੇ ਜੋ ਕਿਹਾ, ਉਹਦੇ ਨਾਲ ਅਸੀਂ ਨਾ ਬੜੇ ਲੋਕ ਠੀਕ ਹੁੰਦੇ ਵੇਖੇ ਆ, ਬੜੀਆਂ ਬਿਮਾਰੀਆਂ ਚੋਂ ਨਿਕਲਦੇ ਵੇਖੇ ਆ। ਕੁਝ ਕੈਂਸਰ ਪੇਸ਼ੈਂਟ ਛੋਟੀ ਛੋਟੀ ਮਦਦ ਨਾਲ, ਕਿਉਂਕਿ ਲੋਕਾਂ ਦਾ ਦਸਵੰਧ ਨਾ ਬੜੀ ਮਿਹਨਤ ਨਾਲ ਕਮਾਇਆ ਹੁੰਦਾ। ਅਸੀਂ ਕੋਈ ਵੀ ਕੰਮ ਕਰਨ ਜਾਂਦੇ ਆ, ਸਵੇਰੇ ਮੈਂ ਕਚਹਿਰੀ ਜਾਂਦਾ, ਪਰਮਾਤਮਾ ਮਿਹਰ ਕਰੀ ਮੈਨੂੰ ਚੰਗੀ ਕਮਾਈ ਕਰਾਈ। ਭਾਜੀ ਕੰਸਟਰਕਸ਼ਨ ਦਾ ਕੰਮ ਕਰਦੇ ਆ, ਅਰਦਾਸ ਕਰਦੇ। ਭਾਜੀ ਸਰਕਾਰੀ ਨੌਕਰੀ ਕਰਦੇ, ਅਰਦਾਸ ਕਰਦੇ, ਬਾਬਾ ਜੀ ਮਿਹਰ ਰੱਖਿਓ। ਇਹ ਵੀ ਵੀਰ ਪ੍ਰਾਈਵੇਟ ਕੰਮ ਕਰਦੇ ਨੇ, ਕਹਿੰਦੇ ਨੇ ਸਾਨੂੰ ਵਧੀਆ ਕਮਾਈ ਕਰਾਇਓ ਜਿਹੜੀ ਸਾਡੀ ਓਨੈਸਟੀ ਦੀ ਕਮਾਈ ਹੋਵੇ। ਉਹਦੇ ਚੋਂ ਦਸਵੰਧ ਨਿਕਲਣ ਦਾ ਮਤਲਬ ਪਤਾ ਕੀ ਹੈ? ਕਿ ਉਹ ਕਮਾਈ ਕਿਸੇ ਲਈ ਚੰਗੀ ਹੋਏਗੀ। ਮੈਂ ਸੁਖਵਿੰਦਰ ਜੀ ਨੂੰ ਵੀ ਕਹਾਂਗਾ, ਸਾਰਿਆਂ ਨੂੰ ਬੇਨਤੀ ਕਰ ਦੇਣ ਆਪਣੀ ਪ੍ਰੋਬਲਮ ਦੱਸ ਕੇ ਥੋੜਾ ਲਾਗੇ ਲੈ ਆਓ ਹਾਂਜੀ ਸਰ, ਕੀ ਹੋਇਆ ਸੀ ਤੇ ਕੀ ਤੁਸੀਂ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਮੈਨੂੰ ਅੱਠ ਨੌਂ ਸਾਲ ਹੋ ਚਲੋ ਚਲੇ ਇਸ ਤਰ੍ਹਾਂ ਵੀਲ ਚੇਅਰ ਦੇ ਉੱਤੇ ਬੈਠਿਆਂ ਨੂੰ। ਮੈਂ ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਸੀਮਿੰਟ ਦੀਆਂ ਚਾਦਰਾਂ ਪਾਉਂਦਿਆਂ ਸੀ, ਕੋਠੇ ਤੋਂ ਡਿੱਗ ਪਿਆ ਸੀ, ਜਿਸ ਕਾਰਨ ਮੇਰੀ ਰੀੜ੍ਹ ਦੀ ਹੱਡੀ ਵਿੱਚ ਸੱਟ ਲੱਗ ਗਈ ਸੀ। ਮੇਰੀ ਰੀੜ੍ਹ ਦੀ ਹੱਡੀ ਟੁੱਟ ਗਈ ਸੀ, ਜਿਸ ਕਾਰਨ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀ ਵੀ ਸਾਡੇ ਕੋਲ ਇਸ ਦਾ ਕੋਈ ਇਲਾਜ ਨਹੀਂ ਹੈ, ਨਾ ਹੀ ਕੋਈ ਇਲਾਜ ਹੋ ਸਕਦਾ ਹੈ। ਹੁਣ ਮੈਂ ਇਸ ਤਰ੍ਹਾਂ ਹੀ ਵੀਲ ਚੇਅਰ ਦੇ ਉੱਤੇ ਹੀ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਹਾਂ।
ਤੇ ਇੱਕ ਆਪਣਾ ਨੰਬਰ ਬੋਲਣਗੇ ਕਿਉਂਕਿ ਪੱਚੀ ਹਜ਼ਾਰ ਬੜਾ ਘੱਟ ਅਮਾਉਂਟ ਹੈ, ਥੋੜੀ ਜੀ ਤੁਸੀਂ ਮਦਦ ਕਰਿਓ। ਆਪਣਾ ਜੀਪੇ ਵਾਲਾ ਨੰਬਰ ਬੋਲ ਦਿਓ ਜਿਹਦੇ ਚ ਪੈਸੇ ਪੈ ਜਾਣਗੇ।
ਹਾਂਜੀ, ਪਝੱਤਰ ਦੋ ਸੱਤਰ ਪਝੱਤਰ ਤਿੰਨ ਬਹੱਤਰ।
ਪਝੱਤਰ ਦੋ ਸੱਤਰ ਪਝੱਤਰ ਤਿੰਨ ਬਹੱਤਰ, ਇਸ ਨੰਬਰ ਤੇ ਸਿੱਧਾ ਇਹਨਾਂ ਨੂੰ ਸੌ, ਦੋ ਸੌ, ਤਿੰਨ ਸੌ, ਤੁਹਾਡੀ ਵੀ ਕਿਰਤ ਕਮਾਈ ਜਿਹੜੀ ਸਵੇਰੇ ਸਵੇਰੇ ਜਾਂਦੇ ਹੋ, ਮਿਹਨਤ ਨਾ ਕਰਦੇ ਹੋ ਨਾ, ਔਰ ਚੋਂ ਦੋ ਰੁਪਏ, ਪੰਜ ਰੁਪਏ, ਇੱਕ ਰੁਪਿਆ, ਦਸ ਰੁਪਏ, ਪੰਦਰਾਂ ਰੁਪਏ ਸਿੱਧਾ ਇਹਨਾਂ ਨੂੰ।
ਤਿੰਨ ਹਾਂਜੀ।
ਜਸ ਸੇਵਾ ਦਾ ਕੋਈ ਨੰਬਰ ਨਹੀਂ, ਅਸੀਂ ਵੀ ਇੰਨੀ ਦੂਰ ਆਏ ਹਾਂ, ਅਸੀਂ ਉੱਥੇ ਆਪਣੇ ਖਾਤੇ 'ਚ ਪੈਸੇ ਵੀ ਪਵਾ ਲਾਂਗੇ ਤੇ ਫੇਰ ਆਉਣਾ ਪਏਗਾ। ਸੋ ਸਿੱਧਾ ਹੀ ਇਹਨਾਂ ਦੀ ਮਦਦ ਕਰੋ। ਸਾਡੇ ਕੋਲੋਂ ਜੋ ਕੱਲ ਕਲੈਕਸ਼ਨ ਹੋਈ ਸੀ ਉਹ ਅਸੀਂ ਇਹਨਾਂ ਨੂੰ ਦੇ ਕੇ ਚੱਲੇ ਹਾਂ। ਔਰ ਤੁਹਾਨੂੰ ਦੁਕਾਨ ਵੀ ਆ ਰੱਖੋ ਤੁਸੀਂ ਆਪਣੇ ਕੋਲ, ਵਾਹਿਗੁਰੂ ਮਿਹਰ ਕਰੇ। ਇੱਕ ਵਾਰੀ ਸਾਰੇ ਜਾਣੇ ਮਿਲ ਕੇ ਬਾਬਾ ਜੀ ਦਾ ਨਾਮ ਲੈ ਲਈਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਗੋਇਲ ਸਾਹਿਬ, ਇਹਨਾਂ ਨੂੰ ਦੁਕਾਨ ਵੀ ਦਿਖਾ ਦਿਓ ਤੁਸੀਂ ਕਿ ਜਿੱਥੇ ਜਿੱਥੇ ਲੋੜ ਆ। ਚਲੋ ਚਲੋ। ਔਰ ਤੁਸੀਂ ਵੇਖ ਸਕਦੇ ਹੋ ਕਿ ਇਹ ਦੁਕਾਨ ਹੈ ਜਿੱਥੇ ਇਹਨਾਂ ਨੂੰ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਇਹ ਦੁਕਾਨ ਹੈ ਜਿੱਥੇ ਸਾਰੀਆਂ ਚੀਜ਼ਾਂ ਦੀ ਲੋੜ ਹੈ ਔਰ ਬਹੁਤ ਘੱਟ ਚੀਜ਼ਾਂ ਨੇ। ਔਰ ਚਲੋ ਗੁਰੂ ਸਾਹਿਬ ਨੇ ਘਰ ਦੇ ਵਿੱਚ ਛੋਟੀ ਜਿਹੀ ਦੁਕਾਨ ਦਿੱਤੀ ਹੈ, ਤੁਸੀਂ ਦਿਖਾ ਸਕਦੇ ਹੋ ਪੁੱਤਰ, ਸਾਰੀ ਦਿਖਾ ਦੇ ਇਧਰੋਂ ਵੀ। ਤੇ ਆਓ ਸਾਰੇ ਜਣੇ ਮਿਲ ਕੇ ਇਹਨਾਂ ਨੂੰ ਜਿਹੜੀ ਹੈ ਜਿਹੜੀ ਲਾਈਵਲੀਹੁੱਡ ਆਪਣਾ ਅਰਨ ਕਰਨ ਦੀ ਆਜ਼ਾਦੀ ਅੱਜ ਦੇ ਕੇ ਜਾਈਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਸ ਸੇਵਾ ਸੁਸਾਇਟੀ ਹਮੇਸ਼ਾ ਲੋੜਵੰਦਾਂ ਲਈ ਇਹ ਕਾਰਜ ਕਰਦੀ ਰਹੇਗੀ ਔਰ ਅਰਦਾਸ ਕਰਦੇ ਹਾਂ ਕਿ ਇਸ ਵੀਡੀਓ ਨੂੰ ਤੁਸੀਂ ਇੰਨਾ ਸ਼ੇਅਰ ਕਰੋਗੇ, ਲੋਕੀ ਇਸ ਨਾਲ ਦਾ ਗੂਗਲ ਪੇ ਭਰ ਦੇਣ ਕਿ ਇਹਨਾਂ ਦੀ ਦੁਕਾਨ ਭਰ ਜਾਵੇ ਔਰ ਲੋਕੀ ਸਮਾਨ ਲੈਣ। ਰੋਜ਼ ਦੀ ਤਕਰੀਬਨ ਇਹਨਾਂ ਨੂੰ ਦੋ ਹਜ਼ਾਰ ਪੱਚੀ ਸੌ ਰੁਪਇਆ, ਦੋ ਹਜ਼ਾਰ ਰੁਪਇਆ ਤੇ ਕਮਾਈ ਹੋਵੇ ਜਿੰਨਾ ਇਹਨਾਂ ਦਾ ਘਰ ਚ- ਚੱਲ ਸਕੇ। ਸੋ ਇੱਕ ਮੈਂ ਰਿਕੁਐਸਟ ਕਰਾਂਗਾ ਸਨਪ੍ਰੀਤ ਜੀ ਨੂੰ, ਇੱਕ ਜਲਦੀ ਤੋਂ ਜਲਦੀ ਬੇਨਤੀ ਸਾਰਿਆਂ ਨੂੰ ਕਰ ਦੇਣ ਜਲਦੀ।
ਅ, ਸਤਿ ਸ਼੍ਰੀ ਅਕਾਲ ਜੀ। ਅੱਜ ਇੰਡੀਪੈਂਡੈਂਸ ਡੇ, ਆਜ਼ਾਦੀ ਦਾ ਦਿਨ ਹੈ। ਸੋ ਆਓ ਕਿਸੇ ਇੱਕ ਨੂੰ ਸੈਲਫ ਇੰਡੀਪੈਂਡੈਂਟ ਬਣਾ ਸਕੀਏ ਕਿ ਉਹ ਆਪਣੀ ਰੁਜ਼ਗਾਰ ਦਾ ਸਾਧਨ, ਆਪਣਾ ਕਮਾਈ ਦਾ ਸਾਧਨ ਆਪਣੇ ਤਰੀਕੇ ਦੇ ਨਾਲ ਕਮਾ ਸਕਣ। ਧੰਨਵਾਦ।
ਭਾਜੀ।
ਸਾਰਿਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਆਸ ਕਰਦੇ ਹਾਂ, ਦੇਖੋ ਅਸੀਂ ਸੱਤਰ ਕਿਲੋਮੀਟਰ ਚੱਲ ਕੇ ਇਸ ਪਿੰਡ 'ਚ ਆਏ ਹਾਂ ਔਰ ਸਾਡੇ ਮਨ 'ਚ ਕਈ ਖਿਆਲ ਆਉਂਦੇ ਸੀ ਵੀ ਉਹ ਕਿਸ ਤਰ੍ਹਾਂ ਹੋਏਗਾ, ਕੀ ਹੋਏਗਾ, ਕਿਵੇਂ ਗੁਜ਼ਾਰਾ ਕਰਦਾ ਹੋਏਗਾ, ਕਿਵੇਂ ਉਹਨਾਂ ਦੇ ਬੱਚੇ ਸਕੂਲ ਜਾਂਦੇ ਹੋਣਗੇ। ਜਦੋਂ ਅਸੀਂ ਅੱਖੀਂ ਆ ਕੇ ਆਪਣਾ ਪ੍ਰੈਕਟੀਕਲ ਇਹਨਾਂ ਨੂੰ ਦੇਖਿਆ, ਸਾਹਮਣੇ ਦੇਖਿਆ ਔਰ ਇਹਨਾਂ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਤੁਸੀਂ ਦੇਖ ਸਕਦੇ ਸੀਗੇ ਵੀ ਨੌਂ ਸਾਲ ਤੋਂ ਇਹ ਬੰਦਾ ਵੀਲ ਚੇਅਰ ਤੇ ਤੇ ਬੈੱਡ ਤੇ ਹੀ ਆ ਔਰ ਆਪਣੀ ਦੁਕਾਨ ਦਾ ਗੁਜ਼ਾਰਾ ਕਰ ਰਿਹਾ।
ਬਹੁਤ
ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਅੱਗੇ ਵੱਧ ਚੜ੍ਹ ਕੇ ਆਓ, ਹੁਲਾਰਾ ਮਾਰੋ, ਇਸ ਬੰਦੇ ਦਾ ਸਾਥ ਦਿਓ ਔਰ ਘੱਟੋ ਘੱਟ ਦੋ ਸੌ, ਪੰਜ ਸੌ ਜੋ ਕੁਝ ਵੀ ਤੁਹਾਡੇ ਕੋਲ ਹੋ ਸਕਦਾ ਇਸ ਸੇਵਾ ਦੇ ਵਿੱਚ ਇਹਨੂੰ ਕਰੋ ਤਾਂ ਕਿ ਇਹ ਆਪਣਾ ਗੁਜ਼ਾਰਾ ਢੰਗ ਨਾਲ ਕਰ ਸਕਣ।
ਅੱਸੀ ਪਰਸੈਂਟ ਅੱਸੀ ਪਰਸੈਂਟ ਡਿਸੇਬਿਲਿਟੀ ਆ ਵੀਰ ਦੀ ਤੇ ਉਹ ਨਹੀਂ ਕ- ਚੱਲ ਸਕਦੇ, ਕਿਤੇ ਜਾ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ।
ਹੁਣ ਅਸੀਂ ਉਹਨਾਂ ਦਾ ਸਹਾਰਾ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।